ਦਲਜੀਤ ਸਿੰਘ ਜੀ, ਅੱਜ ਪਾਰਲੀਮੈਂਟ ਦੇ ਸੈਸ਼ਨ ਦੌਰਾਨ ਚਰਨਜੀਤ ਸਿੰਘ channi ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਗੱਲ ਕੀਤੀ ਗਈ ਹੈ ਅਤੇ ਇਸ ਦੇ ਨਾਲ ਹੀ sidhu ਮੂਸੇਵਾਲੇ ਨੂੰ ਇਨਸਾਫ ਦੇ ਲਈ ਗੱਲਬਾਤ ਕੀਤੀ ਗਈ ਹੈ। ਕਿਵੇਂ ਦੇਖਦੇ ਹੋ ਚਰਨਜੀਤ ਸਿੰਘ channi ਵੱਲੋਂ ਅੱਜ punjab ਦੇ ਇਹਨਾਂ ਵੱਡੇ ਮੁੱਦਿਆਂ ਨੂੰ ਪਾਰਲੀਮੈਂਟ ਵਿੱਚ ਚੁੱਕਿਆ ਗਿਆ ਹੈ?
ਦੇਖੋ, ਚਰਨਜੀਤ channi ਜੋ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਨੇ punjab ਦੇ ਤੇ ਹੁਣ ਐਮਪੀ ਬਣ ਕੇ ਪਾਰਲੀਮੈਂਟ ਦੇ ਵਿੱਚ ਜਾ ਕੇ ਉਹ ਬੋਲ ਰਹੇ ਨੇ। ਤੁਸੀਂ ਦੇਖੋ, ਤੁਹਾਨੂੰ ਯਾਦ ਹੋਣਾ ਕਿਸੇ ਵੇਲੇ bhagwant mann ਹੋਰੀ ਜਦੋਂ ਉਹ ਮੁੱਖ ਮੰਤਰੀ ਨਹੀਂ ਬਣਦੇ punjab ਦੇ, ਉਸ ਵੇਲੇ ਐਮਪੀ ਸੀ। ਸੋ ਉਹ ਵੀ ਇਸੇ ਤਰੀਕੇ ਦੇ ਨਾਲ ਗੱਲਬਾਤ ਜਿਹੜੀ ਉਹ ਕਰਦੇ ਰਹੇ ਆ। ਬੜੀਆਂ ਉਹਨਾਂ ਦੀਆਂ ਕਵਿਤਾਵਾਂ ਦੇ ਰੂਪ ਦੇ ਵਿੱਚ ਜਾਂ ਕਿਸਾਨਾਂ ਦੇ ਹੱਕ ਦੇ ਵਿੱਚ, ਦੇਸ਼ 'ਚ ਕੀ ਹੋ ਰਿਹਾ ਉਹਦੇ ਉੱਤੇ ਉਹ ਝੱਟ ਕਵਿਤਾ ਸੁਣਾ ਦਿੰਦੇ ਹੁੰਦੇ ਸੀ। ਸੋ ਮਤਲਬ ਕਿ ਉਹਨਾਂ ਦੀਆਂ ਇੰਟਰਸਟਿੰਗ ਸਪੀਚਸ ਹੁੰਦੀਆਂ ਸੀ ਜਿਹੜੀਆਂ ਪਾਰਲੀਮੈਂਟ ਦੇ ਵਿੱਚ ਹੁੰਦੀਆਂ ਸੀ। ਪਰ ਉਸ ਤੋਂ ਬਾਅਦ ਜਦੋਂ ਦੇਖੋ ਵੀ ਸਰਕਾਰ ਬਣ ਗਈ ਹੈ ਤੇ ਜਿਹੜੇ bhagwant mann ਹੋਰਾਂ ਦੀ ਕੋਈ ਵੀ ਕ੍ਰਾਂਤੀਕਾਰੀ ਸਪੀਚ, ਕੋਈ ਵੀ ਉਹ ਉਸ ਤਰ੍ਹਾਂ ਦਾ punjab ਨੂੰ ਲੈ ਕੇ, punjab ਦੇ ਹੱਕਾਂ ਨੂੰ ਲੈ ਕੇ ਅੱਜ ਤੱਕ ਕੋਈ ਸਪੀਚ ਤੁਸੀਂ ਸੁਣੀ ਨਹੀਂ ਹੋਣੀ। ਉਹ ਉਹੀ ਇੱਕ ਪੀਰੀਅਡ ਸੀ ਜਦੋਂ ਉਹ ਐਮਪੀ ਹੁੰਦੇ ਸੀ। ਸੋ ਹੁਣ ਬੇਸ਼ੱਕ ਆਪਾਂ ਚਰਨਜੀਤ channi ਹੋਰਾਂ ਦੀ ਆਪਾਂ ਇਹ ਕਹਿੰਦੇ ਆ ਵੀ ਸਿਫਤ ਕਰਦੇ ਆ, ਉਹ ਬਾਕੀ ਲੀਡਰਾਂ ਨਾਲੋਂ ਕਿਤੇ ਨਾ ਕਿਤੇ ਚੰਗੇ ਨੇ, ਪਰ ਲੀਡਰ ਸਾਰੇ ਜਿਹੜੇ ਨੇ ਨਾ ਭਾਰਤ ਦੇ ਵਿੱਚ ਉਹ ਇੱਕੋ ਜਿਹੇ ਹੁੰਦੇ ਆ। ਪਰ ਜੇ ਮੈਂ ਫੇਰ ਦੁਬਾਰਾ ਉਹੀ ਗੱਲ ਕਹਾਂ ਕਿ ਚਰਨਜੀਤ channi ਕਿਤੇ ਨਾ ਕਿਤੇ ਬਾਕੀਆਂ ਨਾਲੋਂ ਥੋੜ੍ਹੇ ਥੋੜ੍ਹੇ ਸਹੀ ਤਰੀਕੇ ਦੇ ਨਾਲ ਚੱਲਣ ਵਾਲੇ ਇਨਸਾਨ ਹੈਗੇ, ਉਹ ਕਿਤੇ ਨਾ ਕਿਤੇ ਗੱਲ ਕਰ ਜਾਂਦੇ ਨੇ punjab ਦੇ ਹੱਕ ਦੀ। ਤੁਹਾਨੂੰ ਯਾਦ ਹੋਣਾ ਨਰਿੰਦਰ ਮੋਦੀ ਹੋਰੀ ਜਦੋਂ punjab ਫੇਰੀ ਦੇ ਉੱਤੇ ਉਹਨਾਂ ਨੇ ਆਉਣਾ ਸੀ ਤਾਂ ਉਹ ਰਸਤੇ ਦੇ ਵਿੱਚੋਂ ਇੱਕਦਮ ਆਪਣਾ ਕਾਫਲਾ ਘੁਮਾ ਕੇ ਲੈ ਗਏ ਤੇ ਉਹਨਾਂ ਨੇ ਕਿਹਾ ਕਿ ਮੇਰੀ ਤਾਂ ਜਾਨ ਨੂੰ ਖਤਰਾ ਬਣ ਗਿਆ। ਉਸ ਵੇਲੇ ਵੀ ਇੱਕ ਬਲੰਟ ਜਿਹੜੀ ਆਪਾਂ ਕਹੀਏ ਸਟੇਟਮੈਂਟ ਚਰਨਜੀਤ channi ਹੋਰਾਂ ਵੱਲੋਂ ਦਿੱਤੀ ਗਈ ਸੀ, ਜੋ ਕਿ ਸ਼ਲਾਘਾਯੋਗ ਸੀ। ਹੁਣ ਜਦੋਂ ਇਹ ਗੱਲ ਕਰਦੇ ਹਾਂ ਵੀ ਪਾਰਲੀਮੈਂਟ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਚਰਨਜੀਤ channi ਹੋਰਾਂ ਦਾ ਬਿਆਨ ਆਉਣਾ, ਇਹ ਵੀ ਇੱਕ ਬੇਬਾਕ ਸਟੇਟਮੈਂਟ ਹੈਗੀ ਹੈ, ਕਿਉਂਕਿ ਆਮ ਲੋਕ ਬੋਲਣ ਤੋਂ ਕਤਰਾਉਂਦੇ ਨੇ। ਹੁਣ ਪੰਥਕ ਪੰਥਕ ਆਪਣੇ ਆਪ ਨੂੰ ਕਹਾਉਣ ਵਾਲੇ, ਉਹਨਾਂ ਦੀ ਕੋਈ ਵੀ ਇਸ ਤਰ੍ਹਾਂ ਦੀ ਸਪੀਚ ਤੁਸੀਂ ਨਹੀਂ ਸੁਣੋਗੇ। ਹਾਂ, ਪਿੱਛੇ ਜੇ ਜਦੋਂ ਬਹੁਤਾ ਬੁਰਾ ਹਾਲ ਹੋਇਆ ਤੇ ਉਸ ਵੇਲੇ ਬੀਬੀ ਹਰਸਿਮਰਤ ਕੌਰ ਬਾਦਲ ਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕੀਤੀ ਹੈ। ਪਰ ਉਹੀ ਗੱਲ ਨਾ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਵਿਚਰਦੇ ਸੀ punjab ਦੀ ਧਰਤੀ ਦੇ ਉੱਤੇ ਤੇ ਉਦੋਂ ਇਹ ਕਹਿੰਦੇ ਸੀ ਵੀ ਤੁਹਾਡੇ ਕੋਲੋਂ ਜੇ ਫੜਿਆ ਨਹੀਂ ਜਾਂਦਾ, ਜੇ ਦੇਸ਼ ਕੋ ਤੋੜਨੇ ਕੀ ਬਾਤ ਕਰਤਾ ਹੈ, ਵਗੈਰਾ ਵਗੈਰਾ, ਇਦਾਂ ਦੇ ਬਿਆਨ ਦਿੰਦੇ ਰਹੇ ਆ। ਸੋ ਜਦੋਂ ਤੇ ਆਪਾਂ ਕਹੀਏ ਵੀ ਅਸੀਂ ਹੁੰਨੇ ਆ ਆਪੋਜੀਸ਼ਨ ਦੇ ਵਿੱਚ, ਉਦੋਂ ਅਸੀਂ ਇਸ ਤਰ੍ਹਾਂ ਦੇ ਬਿਆਨ ਜਾ ਕੇ ਪਾਰਲੀਮੈਂਟਾਂ ਦੇ ਵਿੱਚ ਵੀ ਦੇ ਦਿੰਨੇ ਆ ਤੇ ਜਾਂ ਫਿਰ punjab ਦੇ ਵਿੱਚ ਜਦੋਂ ਵਿਧਾਨ ਸਭਾ ਲੱਗਦੀ ਆ ਉੱਥੇ ਵੀ ਦੇ ਦਿੰਨੇ ਆ, ਤੇ ਵੈਸੇ ਵੀ ਆਪਾਂ ਸਟੇਟਮੈਂਟਾਂ ਦਿੰਦੇ ਰਹਿੰਦੇ ਆ ਜਦੋਂ ਵਿਰੋਧੀ ਧਿਰ ਦੇ ਵਿੱਚ ਹੋਈਦਾ। ਪਰ ਜਦੋਂ ਆਪਣੇ ਹੱਥ ਪਾਵਰ ਹੁੰਦੀ ਹੈ ਤੇ ਅਸੀਂ ਉਦੋਂ ਕੁਝ ਵੀ ਨਹੀਂ ਕਰ ਪਾਉਂਦੇ। ਸੋ ਇਹ ਸੁਭਾਅ ਹੈ punjab ਦੇ ਤੇ ਭਾਰਤ ਦੇ ਲੀਡਰਾਂ ਦਾ। ਇਸੇ ਤਰੀਕੇ ਦੇ ਨਾਲ ਹੁਣ ਚਰਨਜੀਤ channi ਹੋਰੀ, ਮੈਂ ਫੇਰ ਕਹਿਣਾ ਕਿ ਵਧੀਆ ਉਹਨਾਂ ਦੀ ਸਟੇਟਮੈਂਟ ਹੈਗੀ ਹੈ। ਦੂਸਰਾ, ਉਹਨਾਂ ਨੇ ਗੱਲ sidhu ਮੂਸੇਵਾਲੇ ਦੇ ਇਨਸਾਫ ਦੀ ਕੀਤੀ ਹੈ। ਮਤਲਬ ਦੇਖੋ, congress ਵੀ ਰਹੀ ਹੈ।
ਸੱਤਾ ਦੇ ਵਿੱਚ, ਉਸ ਤੋਂ ਬਾਅਦ ਆਮ ਆਦਮੀ ਆ ਜਾਂਦੀ ਹੈ। ਰਾਜਾ ਵੜਿੰਗ ਜੋ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਤੇ sidhu ਮੂਸੇਵਾਲੇ ਦਾ ਬਹੁਤ ਕਰੀਬੀ ਰਿਹਾ, ਉਹਨਾਂ ਦੇ ਫਾਦਰ ਦੇ ਨਾਲ ਮੇਰੇ ਬੜੇ ਚੰਗੇ ਸੰਬੰਧ ਨੇ, ਉਹਨਾਂ ਦੀ ਇੱਕ ਵੀ ਸਪੀਚ ਤੁਸੀਂ ਸੁਣੋਗੇ ਨਹੀਂ ਕਿ ਉਹ ਹੁਣ ਉਹਨਾਂ ਦੇ ਲਈ ਇਨਸਾਫ ਦੀ ਗੱਲ ਕਰਦੇ ਆ। ਸੋ ਬਹੁਤ ਚੰਗੀ ਗੱਲ ਹੈ ਭਈ ਅੱਜ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਰਿਹਾਈ ਦੀ ਗੱਲ ਕੀਤੀ ਹੈ। ਆਪਾਂ ਇਹ ਦੇਖ ਲਈਏ ਵੀ ਉਹਨਾਂ ਦੀ ਇਹ ਗੱਲ ਕਹਿਣ ਦੇ ਨਾਲ ਜਿੰਨੇ ਵੀ 500 ਸਮਥਿੰਗ 20 ਜਿਹੜੇ 520 ਜਿਹੜੇ ਮੈਂਬਰ ਪਾਰਲੀਮੈਂਟ ਉੱਥੇ ਬੈਠੇ ਹੁੰਦੇ ਆ, ਉਹਨਾਂ ਦੇ ਕੰਨਾਂ ਤੱਕ ਆਵਾਜ਼ ਗਈ ਹੈ ਤੇ ਇੱਕ ਪਾਰਲੀਮੈਂਟ ਦੇ ਰਿਕਾਰਡ ਦੇ ਵਿੱਚ ਇਹ ਗੱਲ ਆ ਗਈ ਹੈ। ਚਰਨਜੀਤ channi ਹੋਰਾਂ ਨੇ ਸਿਰਫ ਇਹ ਦੋ ਮਸਲੇ ਨਹੀਂ ਚੁੱਕੇ, ਉਹਨਾਂ ਨੇ ਮਣੀਪੁਰ ਦੀ ਵੀ ਗੱਲ ਕੀਤੀ ਹੈ ਕਿ ਉੱਥੇ ਜੋ ਗਲਤ ਹੋ ਰਿਹਾ, ਜੋ ਲੋਕਾਂ ਦੇ ਕਤਲ ਹੋ ਰਹੇ ਨੇ, ਚਰਚਾਂ ਢਾਈਆਂ ਗਈਆਂ, ਰੇਪ ਹੋਏ ਨੇ, ਬੀਬੀਆਂ ਨੂੰ ਨੰਗਿਆਂ ਕਰਕੇ ਘੁਮਾ ਦਿੱਤਾ ਗਿਆ, ਉਹਨਾਂ ਨੇ ਉਹਦੀ ਵੀ ਗੱਲ ਕੀਤੀ ਹੈ। ਉਹਨਾਂ ਨੇ ਹੋਰ ਜਿਹੜੀਆਂ ਦੇਸ਼ ਦੇ ਵਿੱਚ ਜੋ ਘਟਨਾਵਾਂ ਹੋ ਰਹੀਆਂ, ਜੋ ਨਹੀਂ ਹੋਣੀਆਂ ਚਾਹੀਦੀਆਂ, ਉਹਨਾਂ ਨੇ ਉਹਦੇ ਉੱਤੇ ਵੀ ਗੱਲ ਕੀਤੀ ਹੈ। ਸੋ ਸਾਨੂੰ ਕਿਤੇ ਨਾ ਕਿਤੇ ਲੱਗਦਾ ਵੀ ਇਸ ਤਰੀਕੇ ਦੀਆਂ ਹੀ ਬੇਬਾਕੀ ਦੇ ਨਾਲ ਸਟੇਟਮੈਂਟਾਂ ਜਿਹੜੀਆਂ ਨੇ ਉਹ ਜਾਰੀ ਹੋਣੀਆਂ ਚਾਹੀਦੀਆਂ। ਪਾਰਲੀਮੈਂਟ ਮੈਂਬਰ ਜਿਹੜੇ ਹੁੰਦੇ ਨੇ ਉਹ ਆਪਣੇ ਲੋਕਾਂ ਦੇ ਹੱਕਾਂ ਦੀ ਆਵਾਜ਼ ਜੇਕਰ ਚੁੱਕਣਗੇ ਤਾਂ ਫਿਰ ਕਿਤੇ ਨਾ ਕਿਤੇ ਵਿਰੋਧੀ ਧਿਰ ਨੂੰ ਵੀ ਜਾਂ ਫਿਰ ਸੱਤਾ 'ਚ ਬੈਠੀ ਸਰਕਾਰ ਨੂੰ ਵੀ ਕਿਤੇ ਨਾ ਕਿਤੇ ਥੋੜਾ ਡਰ ਹੁੰਦਾ ਕਿ ਭਾਈ ਵਿਰੋਧੀ ਜਾਗਦੇ ਨੇ, ਇਹਨਾਂ ਨੇ ਐ ਨਹੀਂ ਮਤਲਬ ਕਿ ਹਰ ਗੱਲ ਜਿਹੜੀ ਉਹ ਝੱਲ ਲੈਣੀ। ਕਿਉਂਕਿ ਹੁਣ ਜੇ ਦੇਖੋ ਨਰਿੰਦਰ ਮੋਦੀ ਹੋਰਾਂ ਨੇ ਨਵੇਂ ਕਾਨੂੰਨ ਬਣਾਏ ਵੀ ਪਿਛਲੇ ਸਮੇਂ ਦੇ ਵਿੱਚ ਤੇ ਹੁਣ ਵੀ ਬਣਾਉਣਗੇ। ਸੋ ਜੇ ਵਿਰੋਧੀ ਧਿਰ ਮਜ਼ਬੂਤ ਹੋਏਗਾ ਤਾਂ ਫਿਰ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਸੋਚਣਾ ਪਏਗਾ ਵੀ ਆਹ ਕਾਨੂੰਨ ਬਣਾਉਣ ਲੱਗਿਆਂ 100 ਵਾਰੀ ਉਹ ਸੋਚਣਗੇ ਕਿ ਇਹਦਾ ਹੁਣ ਵਿਰੋਧ ਜਿਹੜਾ ਹੈਗਾ ਉਹ ਹੋਏਗਾ। ਸੋ ਅਸੀਂ ਇੱਕ ਵਾਰ ਫਿਰ ਸ਼ਲਾਘਾ ਕਰਦੇ ਹਾਂ ਕਿ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਗੱਲ ਹੋਈ ਹੈ ਤੇ ਜਾਂ ਫਿਰ sidhu ਮੂਸੇਵਾਲੇ ਦੇ ਕਤਲ ਦੇ ਇਨਸਾਫ ਦੀ ਗੱਲ ਹੋਈ ਹੈ, ਸੋ ਇਹ ਘਟਨਾਵਾਂ ਤਾਂ ਵਾਪਰਨੀਆਂ ਨਹੀਂ ਸੀ ਚਾਹੀਦੀਆਂ ਭਾਰਤ ਦੇ ਵਿੱਚ ਜਾਂ punjab ਦੇ ਵਿੱਚ, ਸੋ ਵਾਪਰ ਗਈਆਂ। ਤੇ ਜਿੱਥੇ ਇਨਸਾਫ ਦੀ ਗੱਲ ਹੁੰਦੀ ਹੈ, ਇਹ ਮੈਨੂੰ ਲੱਗਦਾ ਵੀ ਚਰਨਜੀਤ channi ਹੋਰਾਂ ਨੂੰ ਵੀ ਅੰਦਰੋਂ ਅੰਦਰ ਹੀ ਪਤਾ ਹੋਣਾ ਕਿ ਇਨਸਾਫ ਜਿਹੜਾ ਉਹ ਕਦੇ ਨਹੀਂ ਮਿਲਣਾ। ਤੇ ਜਿਹੜੀ ਗੱਲ ਰਹਿ ਗਈ ਭਾਈ ਅੰਮ੍ਰਿਤਪਾਲ ਸਿੰਘ ਦੀ, ਉਹਨਾਂ ਨੂੰ ਹੁਣ ਜਿਹੜਾ ਉਹਨਾਂ ਦੇ ਸਹੁੰ ਚੁੱਕਣ ਤੋਂ ਲੈ ਕੇ ਹੁਣ ਤੱਕ ਦਾ ਪੀਰੀਅਡ ਹੈ, ਇਹਦੇ ਵਿੱਚ ਉਹਨਾਂ ਨੂੰ ਆਪਣੇ ਪੱਖ ਦੇ ਵਿੱਚ ਢਾਲਣ ਦੀ ਕੋਸ਼ਿਸ਼ ਸੱਤਾ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਕਰ ਰਹੀ ਹੈ। ਮਤਲਬ ਕਿ ਜ਼ੋਰ ਸ਼ੋਰ ਦੇ ਨਾਲ ਉਹਨਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ। ਉਹ ਬੇਸ਼ੱਕ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਿੱਧੇ ਤੌਰ ਤੇ ਮਿਲਣਾ ਹੋਵੇ ਜਾਂ ਫਿਰ ਮਾਪਿਆਂ ਦੇ ਜ਼ਰੀਏ ਹੋਵੇ ਜਾਂ ਫਿਰ ਹੋਰ ਮੀਡੀਏਟਰ ਪਾ ਕੇ ਕਿ ਜੇ ਤਾਂ ਤੁਸੀਂ ਸਾਡੇ ਪੱਖ ਦੇ ਵਿੱਚ ਭੁਗਤਦੇ ਹੋ ਤੇ ਰਿਹਾਈ ਕੱਲ ਹੋ ਜਾਏਗੀ, ਜੇ ਨਹੀਂ ਤਾਂ ਫਿਰ ਭਾਈ ਇਸੇ ਤਰੀਕੇ ਦੇ ਨਾਲ ਤੁਸੀਂ ਅੰਦਰ ਰਹੋਗੇ। ਸੋ ਤੁਸੀਂ ਦੇਖੋ ਵੀ ਹੁਣ ਤੱਕ ਇਹੀ ਕੁਝ ਚੱਲਿਆ ਆਉਂਦਾ ਹੈ। ਉਹਨਾਂ ਦੇ ਭਰਾ ਨੂੰ ਗ੍ਰਿਫਤਾਰ ਕਰਕੇ ਵੀ ਇਹਨਾਂ ਨੇ ਇਹੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਸਾਰੇ ਦਾ ਸਾਰਾ ਟੱਬਰ ਹੌਲੀ ਹੌਲੀ ਅੰਦਰ ਧੱਕ ਸਕਦੇ ਹਾਂ। ਸੋ ਇਸ ਤੋਂ ਪਤਾ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਹਜੇ ਤੱਕ ਥਿੜਕੇ ਨਹੀਂ ਹੈ। ਸੋ ਉਹ ਇਹਨਾਂ ਦੇ ਹੱਕ ਦੇ ਵਿੱਚ, ਇਹਨਾਂ ਦੇ ਪੱਖ ਦੇ ਵਿੱਚ ਆਉਣ ਦੀ ਬਜਾਏ ਉਹ ਅੜੇ ਹੋਏ ਨੇ, ਉਹ ਆਪਣੇ ਸਿਧਾਂਤ ਦੇ ਉੱਤੇ ਅੜੇ ਹੋਏ ਆ। ਸੋ ਆਪਾਂ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਉਹਨਾਂ ਦੀ ਰਿਹਾਈ ਹੋਵੇ, ਜ਼ਮਾਨਤ ਤੇ ਛੱਡਿਆ ਜਾਵੇ, ਖੁੱਲੀ ਜ਼ਮਾਨਤ ਮਿਲ ਜੇ, ਸੋ ਉਹ ਬਾਹਰ ਆਉਣੇ ਚਾਹੀਦੇ ਨੇ। ਸਾਡਾ ਤਾਂ ਮੇਨ ਮਕਸਦ ਇਹ ਹੈ ਕਿ ਇੱਕ ਬੁਲੰਦ ਆਵਾਜ਼ ਵਾਲਾ ਨੌਜਵਾਨ ਜਿਹਨੂੰ ਦੁਨੀਆ ਪੱਧਰ ਦੀ ਜਾਣਕਾਰੀ ਹੈ ਕਿ ਦੁਨੀਆ ਦੇ ਵਿੱਚ ਇਤਿਹਾਸ ਦੇ ਵਿੱਚ ਕੀ ਹੋਇਆ ਦੁਨੀਆ ਦੇ, ਪ੍ਰੈਜ਼ੈਂਟ ਸਮੇਂ ਦੇ ਵਿੱਚ ਕੀ ਹੋ ਰਿਹਾ, ਫਿਊਚਰ ਦੇ ਵਿੱਚ ਕੀ ਹੋਏਗਾ। ਸੋ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਬਹੁਤ ਸੁਹਿਰਦ ਹੈ ਤੇ ਬੜੀ ਨੌਲੇਜ ਹੈ ਉਹਨਾਂ ਨੂੰ, ਜਾਣਕਾਰੀ ਹੈ। ਸੋ ਉਹ ਜਿਹੜੇ ਇਹੋ ਜਿਹੇ ਨੌਜਵਾਨ ਆ, ਉਹ ਜੇਲ੍ਹਾਂ ਦੇ ਵਿੱਚ ਨਹੀਂ ਰਹਿਣੇ ਚਾਹੀਦੇ, ਉਹ ਬਾਹਰ ਆ ਕੇ ਪੰਜਾਬ ਦੀ ਸੇਵਾ ਕਰਨ। ਇਹੀ ਸਾਡਾ ਇੱਕ ਜਿਹੜਾ ਹੈ ਮੇਨ ਮਕਸਦ ਕਹਿ ਲਓ ਜਾਂ ਫਿਰ ਸਾਡੀ ਸੋਚ ਇਹ ਕਹਿੰਦੀ ਹੈ ਜੀ।
ਜੀ, ਤੁਸੀਂ ਇਸ ਦੇ ਨਾਲ ਹੀ ਗੱਲਬਾਤ ਕਰਾਂਗੇ ਕਿ ਸਾਬਕਾ ਕਾਂਗਰਸੀ ਅਤੇ ਹੁਣ ਮੌਜੂਦਾ bjp ਵਿੱਚ ਸ਼ਾਮਲ ਹੋਏ ਰਵਨੀਤ ਬਿੱਟੂ ਦੇ ਨਾਲ ਕਹਿ ਲਓ ਕਿ ਚਰਨਜੀਤ ਸਿੰਘ channi ਦੀ ਕਾਫੀ ਤਿੱਖੀ ਤਕਰਾਰ ਪਾਰਲੀਮੈਂਟ ਦੇਖਣ ਨੂੰ ਮਿਲੀ ਹੈ। ਕਿਵੇਂ ਦੇਖਦੇ ਹੋ ਇਸ ਤਕਰਾਰ ਨੂੰ ਤੁਸੀਂ?
ਬਿਲਕੁਲ ਬਿਲਕੁਲ, ਉਹ ਉਹਨਾਂ ਦੀ ਤਕਰਾਰ ਹੋਈ ਹੈ, ਪਰ ਮੈਂ ਉਹੀ ਗੱਲ ਪਹਿਲਾਂ ਵਾਲੀ ਕਹੀ ਹੈ ਕਿ ਜਿਹੜੇ ਰਵਨੀਤ ਬਿੱਟੂ ਹੋਰੀ ਹੈ, ਜਦੋਂ congress ਦੇ ਵਿੱਚ ਹੁੰਦੇ ਸੀ ਤਾਂ ਉਦੋਂ bjp ਵਾਲਿਆਂ ਦੇ ਨਾਲ ਲੜਦੇ ਰਹੇ ਆ। ਤੁਹਾਨੂੰ ਯਾਦ ਹੋਣਾ ਇੱਕ ਦਿਨ ਉਹ ਗਰੇਵਾਲ ਜਿਹੜੇ ਨੇ, ਹਰਜੀਤ ਗਰੇਵਾਲ, ਤੇ ਇਹਨਾਂ ਦੀ ਇਕੱਠਿਆਂ ਦੀ ਇੰਟਰਵਿਊ ਹੋ ਰਹੀ ਹੈ ਤੇ ਉਦੋਂ ਰਵਨੀਤ ਬਿੱਟੂ ਦਾ ਬਿਆਨ ਸੀ ਕਿ ਮੈਂ ਜੁੱਤੀ ਲਾਹ ਕੇ ਇਹਨਾਂ ਦੇ ਮਾਰਾਂ। ਮਤਲਬ ਕਿ ਚਲੋ ਆਪਾਂ ਕਹੀਏ ਵੀ ਇੱਕ ਸ਼ਖਸ ਜਿਹੜਾ ਫੇਸ ਟੂ ਫੇਸ ਤੁਹਾਡੇ ਸਾਹਮਣੇ ਖੜਾ ਹੋਇਆ, ਫਿਰ ਵੀ ਕਿਤੇ ਨਾ ਕਿਤੇ ਆਪਾਂ ਕਹੀਏ ਵੀ ਆਪਾਂ ਨੀਤੀਆਂ ਦੇ ਵਿਰੁੱਧ ਹੋਈਦਾ, ਪਰ ਇਸ ਤਰ੍ਹਾਂ ਦੀ ਬਿਆਨਬਾਜ਼ੀ ਉਹ ਕਰਦੇ ਰਹੇ ਆ, ਲੰਬੇ ਸਮੇਂ ਤੋਂ ਕਰਦੇ ਰਹੇ ਆ। ਅੱਜ ਉਹ congress ਨੂੰ ਮਾੜਾ ਕਹਿ ਰਹੇ ਸੀ, ਮਤਲਬ ਉਹਨਾਂ ਨੇ ਅੱਜ ਇਹ ਵੀ ਕਿਸੇ ਸਮੇਂ ਉਹ ਇਹ ਕਹਿੰਦੇ ਰਹੇ ਆ ਕਿ ਬੇਅੰਤ ਸਿੰਘ ਹੋਰੀ ਜੋ congress ਦੇ ਵਿੱਚ ਸੀ ਸਾਡੇ, ਤੇ ਉਹਨਾਂ ਨੇ ਮਤਲਬ ਕਿ ਉਹਨਾਂ ਨੇ ਸ਼ਹੀਦੀ ਪਾਈ ਹੈ, ਮਤਲਬ ਕਿ ਆਪਣੀ ਪਾਰਟੀ ਦਾ ਨਾਂ ਰੋਸ਼ਨ ਕੀਤਾ ਹੈ ਵਗੈਰਾ ਵਗੈਰਾ। ਤੇ ਅੱਜ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਉਹ congress ਵਾਸਤੇ ਨਹੀਂ ਸ਼ਹੀਦ ਹੋਏ, ਉਹ ਪੰਜਾਬ ਵਾਸਤੇ ਸ਼ਹੀਦ ਹੋਏ ਆ। ਮਤਲਬ ਕਿ ਦੇਖੋ, ਰਾਤੋਂ ਰਾਤ ਸਾਡੀਆਂ ਸੋਚਾਂ ਬਦਲ ਜਾਂਦੀਆਂ, ਸਾਡੀਆਂ ਪਾਲਿਸੀਆਂ ਬਦਲ ਜਾਂਦੀਆਂ, ਸਾਡੇ ਸੁਭਾਅ, ਨੇਚਰ ਕਿੰਨੇ ਮਤਲਬ ਕਿ ਅੱਜ ਲੋਕ ਜਿਹੜੇ ਨੇ ਉਹ ਆਰਟੀਫਿਸ਼ਲ ਜੇ ਹੋ ਗਏ ਹੋਏ ਆ। ਸੋ ਰਵਨੀਤ ਬਿੱਟੂ ਹੋਰੀ ਕਿੰਨਾ ਲੰਬਾ ਸਮਾਂ ਉਹਨਾਂ ਨੇ congress ਦੇ ਵਿੱਚ ਗੁਜ਼ਾਰਿਆ ਤੇ ਅੱਜ congress ਦੇ ਚਰਨਜੀਤ channi ਹੋਰਾਂ ਦੇ ਨਾਲ ਉਹ ਬਹਿਸਦੇ ਨੇ, ਗਰਮ ਬਹਿਸ ਹੁੰਦੀ ਹੈ। ਉਸ ਤੋਂ ਬਾਅਦ ਚਰਨਜੀਤ channi ਹੋਰੀ ਵੀ ਇੱਕ ਤੁਣਕਾ ਜਿਹਾ ਮਾਰ ਦਿੰਦੇ ਆ ਕਿ ਜਦੋਂ ਤੱਕ ਤਾਂ ਤੂੰ congress ਦੇ ਵਿੱਚ ਸੀ ਉਦੋਂ ਤੇਰਾ ਦਾਦਾ ਸ਼ਹੀਦ ਸੀ ਤੇ ਅੱਜ ਤੂੰ bjp 'ਚ ਆ ਗਿਆ ਤੇ ਉਹ ਤੇਰਾ ਦਾਦਾ ਜਿਹੜਾ ਉਹ ਮਰ ਗਿਆ। ਸੋ ਆਪਾਂ ਤੇ ਚਰਨਜੀਤ channi ਹੋਰਾਂ ਦੀ ਇਸ ਸਟੇਟਮੈਂਟ ਦੇ ਨਾਲ ਵੀ ਸਹਿਮਤ ਨਹੀਂ ਹੈਗੇ ਤੇ ਨਾ ਹੀ ਅਸੀਂ ਰਵਨੀਤ ਬਿੱਟੂ ਹੋਰਾਂ ਦੀ ਕਿਸੇ ਸਟੇਟਮੈਂਟ ਦੇ ਨਾਲ ਸਹਿਮਤ ਹਾਂ, ਕਿਉਂਕਿ ਬੇਅੰਤਾ ਬੁੱਚੜ ਸੀ, ਉਹਨੇ ਬੁੱਚੜ ਹੀ ਰਹਿਣਾ, ਭਾਵੇਂ ਉਹ congress ਦਾ ਹੁੰਦਾ ਜਾਂ ਫਿਰ bjp ਦਾ ਹੁੰਦਾ। ਕਿਉਂਕਿ ਜਦੋਂ ਗੱਲ ਸਿੱਖਾਂ ਦੇ ਘਾਣ ਦੀ ਆਉਂਦੀ ਹੈ ਤੇ bjp ਨੇ ਵੀ ਉਹਦੇ ਵਿੱਚ ਘੱਟ ਨਹੀਂ ਕੀਤੀ, ਨਾ congress ਨੇ ਘੱਟ ਕੀਤੀ ਹੈ। ਲਾਲ ਕ੍ਰਿਸ਼ਨ ਅਡਵਾਨੀ ਜਾਂ ਫਿਰ ਹੋਰ ਇਹ ਉਹ ਲੋਕ ਨੇ ਜਿਨ੍ਹਾਂ ਨੇ ਉਸ ਵੇਲੇ ਅੰਮ੍ਰਿਤਸਰ ਦੇ ਵਿੱਚ ਇੱਕ ਜਲੂਸ ਕੱਢੇ ਜਿਹਦੇ ਉੱਤੇ ਲਿਖਿਆ ਸੀ ਕਿ ਪੰਜਾਬ ਕੋ ਬਚਾਨਾ ਹੈ ਤਾਂ ਫੌਜ ਭਿਜਵਾਓ। ਮਤਲਬ ਇਹਨਾਂ ਦਾ ਉਸ ਵੇਲੇ ਬੜਾ ਵੱਡਾ ਰੋਲ ਰਿਹਾ ਹੈ ਦਰਬਾਰ ਸਾਹਿਬ ਦੇ ਉੱਤੇ ਅਟੈਕ ਦਾ। ਤੇ ਜਦੋਂ ਦਰਬਾਰ ਸਾਹਿਬ ਤੇ ਅਟੈਕ ਬੀਬੀ ਕਰ ਦਿੰਦੀ ਹੈ ਤਾਂ ਇਹਨਾਂ ਦੇ ਜਿਹੜੇ ਅਡਵਾਨੀ ਹੈ ਉਹਨੇ ਇੱਕ ਕਿਤਾਬ ਲਿਖੀ ਸੀ, ਉਹਦੇ ਵਿੱਚ ਕਿਹਾ ਕਿ ਅਸੀਂ ਇਹਨੂੰ ਦੁਰਗਾ ਦਾ ਖਿਤਾਬ ਦਿੰਨੇ ਆ। ਮਤਲਬ ਕਹਿਣ ਦਾ ਵੀ ਉਹੋ ਹੀ ਕੁਝ ਅੱਜ ਵਾਪਰ ਰਿਹਾ। ਅੱਜ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਵਿਚਰ ਰਹੇ ਸੀ ਤਾਂ ਉਸ ਵੇਲੇ ਇਹੀ akali ਕਹਿੰਦੇ ਸੀ ਵੀ ਜੇ ਤੁਹਾਡੇ ਕੋਲੋਂ ਸੂਤ ਨਹੀਂ ਆਉਂਦਾ ਤੇ ਸਾਨੂੰ ਦੱਸੋ, ਇਹ ਆਮ ਆਦਮੀ ਪਾਰਟੀ ਢਿੱਲ ਕਿਉਂ ਵਰਤੀ ਜਾਂਦੀ ਹੈ। ਮਤਲਬ ਕਿ ਜੇ ਆਮ ਆਦਮੀ ਪਾਰਟੀ ਨੇ ਅੱਜ ਐਕਸ਼ਨ ਕਰ ਲਿਆ ਉਹਨਾਂ ਨੂੰ ਡਿਬਰੂਗੜ੍ਹ ਭੇਜ ਦਿੱਤਾ NSA ਲਾ ਕੇ, ਤਾਂ ਇਹਦਾ ਮਤਲਬ ਇਹ ਨਹੀਂ ਕਿ akali ਇਹ 'ਚੋਂ ਬਰੀ ਹੋ ਗਏ। ਅਕਾਲੀਆਂ ਨੇ ਸੇਮ ਭੂਮਿਕਾ ਨਿਭਾਈ ਹੈ ਉਸ ਵੇਲੇ ਵਾਲੀ, bjp ਨੇ ਸੇਮ ਭੂਮਿਕਾ ਨਿਭਾਈ ਹੈ ਉਸ ਟਾਈਮਾਂ ਵਾਲੀ, congress ਨੇ ਵੀ ਸੇਮ ਉਹੀ ਭੂਮਿਕਾ ਨਿਭਾਈ ਹੈ ਜਿਹੜੀ 84 ਦੇ ਵਿੱਚ ਉਸ ਵੇਲੇ ਨਿਭਾਈ ਸੀ। ਮਤਲਬ ਇਹ ਲੋਕ ਜਿਹੜੇ ਨੇ ਕਦੇ ਵੀ ਬਦਲਦੇ ਨਹੀਂ ਹੈ। ਇਹ ਸਪਸ਼ਟ ਹੈ ਕਿ ਇਹਨਾਂ ਨੇ ਕੋਈ ਵੀ ਜਿਹੜਾ ਕਹਿ ਲਈਏ ਕਿ ਸਾਡੇ ਹੱਥੋਂ ਰਾਜਨੀਤੀ ਖੁੱਸਦੀ ਪਈ ਹੈ, ਉਹ ਬੰਦੇ ਨੂੰ ਕਦੇ ਵੀ ਅੱਗੇ ਆਉਣ ਨਹੀਂ ਦਿੰਦੇ ਹੈਗੇ। ਸੋ ਇਹ ਉਸੇ ਵੇਲੇ ਤੋਂ ਲੈ ਕੇ ਅੱਜ ਤੱਕ ਇਦਾਂ ਹੀ ਚੱਲਦਾ ਆਉਂਦਾ ਪਿਆ। ਸੋ ਸਟੇਟਮੈਂਟਾਂ ਮਜ਼ੇਦਾਰ ਜ਼ਰੂਰ ਲੱਗੀਆਂ ਮੈਨੂੰ ਸੁਣਨ ਦੇ ਵਿੱਚ, ਪਰ ਇਹ ਕਿਤੇ ਨਾ ਕਿਤੇ ਕੋਈ ਵੀ ਇਹਦੇ ਵਿੱਚ ਫਾਇਦੇ ਵਾਲੀ, ਸਿੱਖਾਂ ਦੇ ਫਾਇਦੇ, ਪੰਜਾਬ ਦੇ ਫਾਇਦੇ ਵਾਲੀ ਕੋਈ ਵੀ ਗੱਲ ਨਹੀਂ ਹੈਗੀ ਇਹਦੇ ਵਿੱਚ।
ਦਲਜੀਤ ਸਿੰਘ ਨੂੰ ਜਾਣਨਾ ਚਾਹਾਂਗਾ ਕਿ congress ਨੇ ਵੀ ਅੰਮ੍ਰਿਤਪਾਲ ਸਿੰਘ ਨੂੰ ਕਹਿ ਲਓ ਕਿ ਗ੍ਰਿਫਤਾਰ ਕਰਨ ਲਈ ਕਾਫੀ ਆਵਾਜ਼ ਚੱਕੀ ਸੀ, ਜੇ ਗੱਲ ਕਰੀਏ ਰਾਜਾ ਵੜਿੰਗ ਨੇ ਕਾਫੀ ਚੱਕੀ ਸੀ, ਤੇ ਹੁਣ congress ਦੇ ਸੁਰ ਬਦਲਣੇ ਹੋਏ ਤੁਸੀਂ ਕਿਵੇਂ ਦੇਖ ਰਹੇ ਹੋ? ਕੀ ਕਾਰਨ ਹੈ ਕਿ congress ਨੂੰ ਵੀ ਆਪਣੀ ਟੋਨ ਬਦਲਣੀ ਪੈ ਗਈ?
ਉਹ ਦੇਖੋ, ਜਿਹੜੀ ਪੰਜਾਬ 'ਚ congress ਹੈ ਨਾ, ਉਹ ਸਾਰਿਆਂ ਦੇ ਜਿਹੜੇ ਆਪਣੇ ਕਹੀਏ ਕਿ ਮੂੰਹ ਵੱਖੋ ਵੱਖਰੇ ਪਾਸੇ ਨੂੰ ਹੋਏ ਹੋਏ ਆ। ਉਹਨਾਂ ਦੇ ਜਿਹੜੇ ਆਮ ਲੀਡਰ ਨੇ ਨਾ, ਜਿਹੜੇ ਹੁਣ ਜਿੱਦਾਂ ਸੁਖਪਾਲ ਸਿੰਘ ਖਹਿਰਾ, ਉਹ ਆਪਣੇ ਤੌਰ ਤੇ ਬਿਆਨ ਦੇ ਦਿੰਦੇ ਆ ਤੇ ਰਾਜਾ ਵੜਿੰਗ ਹੋਰੀ ਬਾਅਦ ਚ ਇੰਟਰਵਿਊ ਦੇ ਵਿੱਚ ਆਪਣੇ ਆਪ ਨੂੰ ਕਲੀਅਰ ਕਰਦੇ ਫਿਰਦੇ ਆ ਕਿ ਲਓ ਜੀ ਮੈਂ ਪ੍ਰਧਾਨ ਆ, ਮੇਰੇ ਤੋਂ ਪੁੱਛਿਆ ਬਿਨਾਂ ਕੋਈ ਬਿਆਨ ਨਾ ਦਿਆ ਕਰੇ। ਹੁਣ ਰਾਜਾ ਵੜਿੰਗ ਆ, ਉਹ ਕਿਹੜਾ ਕਿਸੇ ਨੂੰ ਪੁੱਛ ਕੇ ਇੰਦਰਾ ਗਾਂਧੀ ਵਾਲੀ ਟੀ-ਸ਼ਰਟ ਪਾਉਂਦੇ ਆ। ਦੂਸਰੀ ਗੱਲ, ਜਦੋਂ ਪ੍ਰਵਾਸੀਆਂ ਦੀ ਕਰਦੇ ਆ ਤੇ ਸੁਖਪਾਲ ਸਿੰਘ ਖਹਿਰਾ ਕਹਿ ਦਿੰਦੇ ਜੀ ਪ੍ਰਵਾਸੀਆਂ ਨੂੰ ਕੱਢਣਾ ਹੈ, ਤੇ ਰਾਜਾ ਵੜਿੰਗ ਹੋਰੀ ਕਹਿੰਦੇ ਨਾ ਜੀ ਉਹ ਤਾਂ ਸਾਡੀ ਰੀੜ੍ਹ ਦੀ ਹੱਡੀ ਹੈ, ਉਹ ਤਾਂ ਉਹਨਾਂ ਨੂੰ ਆਪਾਂ ਕੱਢ ਨਹੀਂ ਸਕਦੇ। ਸੋ ਇਸੇ ਤਰੀਕੇ ਨਾਲ ਚਰਨਜੀਤ channi ਹੋਰੀ ਵੀ ਥੋੜੇ ਵੱਖਰੇ ਅੰਦਾਜ਼ ਦੇ ਵਿੱਚ ਚੱਲਦੇ ਆਏ ਆ। ਨਵਜੋਤ ਸਿੰਘ sidhu ਹੋਰਾਂ ਦੀ ਗੱਲ ਕਰ ਲਓ, ਸੋ ਉਹ ਵੀ ਵੱਖਰੇ ਵੱਖਰੇ ਚੱਲਦੇ ਆਏ ਨੇ। ਮਤਲਬ ਪੰਜਾਬ congress ਦਾ ਕੋਈ ਉਹ ਹਾਲ ਨਹੀਂ ਹੈਗਾ ਇਕਜੁੱਟਤਾ ਵਾਲਾ, ਇੱਕ ਪਾਰਟੀ ਵਾਲਾ। ਇਹਨਾਂ ਦੇ ਸਾਰੇ ਲੀਡਰਾਂ ਦੇ ਜਿਹੜੇ ਆਪਾਂ ਕਹਿ ਲਈਏ ਵੀ ਸਟੈਂਡ ਵੱਖੋ ਵੱਖਰੇ ਆ, ਤੇ ਮੈਨੂੰ ਲੱਗਦਾ ਇਸੇ ਗੱਲੋਂ ਹੀ ਅੱਜ congress ਪਾਰਟੀ ਦਾ ਹਾਲ ਬੁਰਾ ਹੈ ਤੇ ਇਹਨਾਂ ਦੀ ਚਾਹਨਾ ਹੋਏਗੀ ਵੀ 27 ਦੇ ਵਿੱਚ ਆਪਾਂ ਸਰਕਾਰ ਬਣਾ ਲਈਏ, ਪਰ ਜਿਹੋ ਜਿਹੇ ਹਾਲਾਤ ਪਹਿਲੀਆਂ ਚੋਣਾਂ ਦੇ ਵਿੱਚ ਰਹੇ ਆ ਤੇ ਮੈਨੂੰ ਲੱਗਦਾ 27 ਚ ਇਹਦੇ ਨਾਲੋਂ ਵੀ ਮਾੜੇ ਰਹਿਣ ਵਾਲੇ ਆ। bjp ਇਹਦੇ ਵਿੱਚ ਨੰਬਰ ਲੈ ਜੂਗੀ ਕਿਉਂਕਿ ਉਹ ਇਕਜੁੱਟਤਾ ਦੇ ਨਾਲ ਆਪਣੇ ਇੱਕੋ ਸਟੈਂਡ ਦੇ ਉੱਤੇ ਅੜੇ ਹੋਏ ਨੇ। ਸੋ congress ਦੇ ਸੁਰ ਨਹੀਂ ਬਦਲੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ, ਉਹ ਸਿਰਫ ਕੋਈ ਨਾ ਕੋਈ ਲੀਡਰ ਜਿਵੇਂ ਸੁਖਪਾਲ ਸਿੰਘ ਖਹਿਰਾ ਜਾਂ ਫਿਰ ਚਰਨਜੀਤ channi ਹੈ, ਉਹ ਗੱਲ ਕਰ ਜਾਂਦੇ ਆ। ਬਾਕੀ ਜਿਹੜੀ ਸੁਖਪਾਲ ਸਿੰਘ ਖਹਿਰਾ ਹੋਰਾਂ ਦੀ ਵੀ ਉਹ ਤੁਹਾਨੂੰ ਗੱਲ ਦੱਸ ਦਿੰਦਾ ਕਿ ਉਹ ਵੀ ਜਦੋਂ ਵਿਰੋਧੀ ਧਿਰ ਦੇ ਵਿੱਚ ਹੁੰਦੇ ਆ ਜਾਂ ਫਿਰ ਕੋਈ ਅੱਗੇ ਚੋਣਾਂ ਨਹੀਂ ਹੁੰਦੀਆਂ ਸਿਰ ਤੇ, ਉਦੋਂ ਉਹ ਪੰਜਾਬ ਪੱਖੀ ਤੇ ਸਿੱਖ ਪੱਖੀ ਗੱਲ ਕਰਦੇ ਆ। ਹੁਣ ਜਦੋਂ ਚੋਣਾਂ ਆਈਆਂ, ਉਹਨਾਂ ਨੂੰ ਪੁੱਛਿਆ ਗਿਆ ਵੀ ਖਡੂਰ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਖੜੇ ਆ, ਉਹ ਕਹਿੰਦੇ ਕਿ ਇਹਦੇ ਉੱਤੇ ਮੈਂ ਕੋਈ ਬਿਆਨ ਨਹੀਂ ਦੇਣਾ ਤੇ ਮੈਂ ਕੋਈ ਉਹਨਾਂ ਦੀ ਸਪੋਰਟ ਨਹੀਂ ਕਰ ਰਿਹਾ ਹੈਗਾ, ਮੈਂ ਆਪਣੀ ਪਾਰਟੀ ਦੇ ਵਿੱਚ ਬੱਝਾ ਹੋਇਆ, ਸਾਡੀ ਆਪਣੀ ਪਾਲਿਸੀ ਹੈ। ਸੋ ਮਤਲਬ ਕਿ ਟਾਈਮ ਟੂ ਟਾਈਮ ਲੋਕਾਂ ਨੂੰ ਭਾਵੁਕ ਕਰਕੇ ਤੇ ਉਹਨਾਂ ਦੇ ਜਜ਼ਬਾਤਾਂ ਦੇ ਨਾਲ ਖੇਡਣਾ, ਇਹੀ ਲੀਡਰੀ ਹੈ, ਇਹੀ ਰਾਜਨੀਤੀ ਹੈ ਜਿਹੜੀ ਕੀਤੀ ਜਾਂਦੀ ਰਹੀ ਹੈ ਜਾਂ ਹੁਣ ਵੀ ਕੀਤੀ ਜਾ ਰਹੀ ਹੈ, ਆਉਂਦੇ ਸਮੇਂ ਦੇ ਵਿੱਚ ਵੀ ਕੀਤੀ ਜਾਣੀ ਹੈ। ਕਿਉਂਕਿ ਸਾਡੇ ਤਾਂ ਲੋਕ ਇੰਨੇ ਭੋਲੇ ਆ, ਇਹ ਤਾਂ ਪੱਗਾਂ ਦੇਖ ਕੇ ਵੋਟਾਂ ਪਾਈ ਗਏ 50 ਸਾਲ।
ਨੀਲੀ ਪੱਗ ਆ ਗਈ ਜੀ, ਵੋਟ ਪਾ ਦਿਓ। ਜਿਹੜੇ ਕਾਂਗਰਸੀ ਸੀ ਪੱਕੇ ਜੁੜੇ ਹੋਏ, ਉਹ ਕਹਿੰਦੇ ਚਿੱਟੀ ਪੱਗ ਆ ਗਈ ਜੀ, ਪੰਜਾ ਆ ਗਿਆ ਜੀ, ਪੰਜਾ ਆ ਗਿਆ ਜੀ, ਉਹਨੂੰ ਵੋਟ ਪਾ ਦਿਓ। ਸੋ ਇਸ ਤਰੀਕੇ ਦੇ ਨਾਲ ਕਮਲ ਆ, ਕਮਲ ਜਿਹੜਾ ਆਪਣੇ bjp ਵਾਲਿਆਂ ਦਾ, ਜਿਹੜੇ ਉਹਦੇ ਨਾਲ ਜੁੜੇ ਹੋਏ ਚੁੱਪ ਕਰਕੇ ਉਹ ਦੇਖ ਕੇ ਉਧਰ ਹੀ ਵੋਟਾਂ ਪਾਈ ਗਏ। ਉਹਨਾਂ ਨੇ ਕਦੇ ਨਹੀਂ ਦੇਖਿਆ ਵੀ ਇਹ ਲੀਡਰ ਸਟੈਂਡ ਕਰਦਾ ਹੈ, ਇਹਨੇ ਪਿਛਲੇ ਸਮੇਂ ਦੇ ਵਿੱਚ 5 ਸਾਲਾਂ 'ਚ ਕੁਝ ਕੀਤਾ ਹੈ, 10 'ਚ ਕੁਝ ਕੀਤਾ ਹੈ, ਜਾਂ ਫਿਰ ਇਹ ਸਾਡੇ ਪੰਜਾਬ ਦੇ ਉਲਟੀ ਭੁਗਤਿਆ। ਹੁਣ ਮੈਂ ਤੁਹਾਨੂੰ ਦੱਸਾਂ ਵੀ ਰਾਜਾ ਵੜਿੰਗ ਨੇ ਜਿੱਦਣ ਬੀਬੀ ਇੰਦਰਾ ਗਾਂਧੀ ਦੀ ਫੋਟੋ ਵਾਲੀ ਟੀ-ਸ਼ਰਟ ਪਾ ਲਈ ਸੀ, ਤਾਂ ਸਾਡੇ ਤਾਂ ਪੰਜਾਬ ਨੂੰ ਉਸੇ ਦਿਨ ਇਹਨੂੰ ਦਰਕਨਾਰ ਕਰ ਦੇਣਾ ਚਾਹੀਦਾ ਸੀ। ਇਹਨੂੰ ਤਾਂ ਰਾਜਨੀਤੀ ਦੇ ਵਿੱਚੋਂ ਹੌਲੀ ਹੌਲੀ ਪਾਸੇ ਕਰ ਦੇਣਾ ਚਾਹੀਦਾ ਸੀ ਕਿ ਭਾਈ ਤੂੰ ਉਸ ਬੀਬੀ ਦੀ ਫੋਟੋ ਲਾ ਰਿਹਾ ਜਿੰਨੇ ਆਪਣੇ ਰਾਜਨੀਤੀ ਦੇ ਮਫਾਦ ਵਾਸਤੇ ਪੰਜਾਬ ਦੇ ਉੱਤੇ ਜਿਹੜਾ ਕਹਿਰ ਢਾਇਆ। ਉਸ ਤੋਂ ਬਾਅਦ ਉਸੇ ਬੀਬੀ ਦੇ ਕਾਰਨ ਜੋ 84 ਦੇ ਨਵੰਬਰ 84 ਦੇ ਵਿੱਚ ਹੋਇਆ, ਉਹਦਾ ਕਾਰਨ ਵੀ ਬੀਬੀ ਇੰਦਰਾ ਗਾਂਧੀ ਸੀ। ਸੋ ਤੁਸੀਂ ਨਹੀਂ ਪ੍ਰਵੋਕ ਕਰਦੇ, ਤੁਸੀਂ ਕਹਿੰਦੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਫੜੋ, ਇਹ ਪ੍ਰਵੋਕ ਕਰ ਰਿਹਾ, ਤੁਸੀਂ ਟੀ-ਸ਼ਰਟਾਂ ਪਾ ਕੇ ਪ੍ਰਵੋਕ ਨਹੀਂ ਕਰਦੇ। ਸੋ ਇਹ ਸਾਰੀ ਕਿਤੇ ਨਾ ਕਿਤੇ ਗੰਧਲੀ ਜਿਹੜੀ ਸਿਆਸਤ ਹੈ ਉਹ ਸਾਡੇ ਜਿਹੜਾ ਪਿੱਛਾ ਨਹੀਂ ਛੱਡ ਰਹੀ ਬਹੁਤ ਲੰਬੇ ਸਮੇਂ ਤੋਂ। ਕਈ ਕਹਿੰਦੇ ਜੀ ਬਾਦਲ ਹੁਣ ਇੱਧਰ ਉੱਧਰ ਹੋ ਗਏ ਆ, ਬਾਦਲ ਵੱਡਾ ਬਾਦਲ ਨਹੀਂ ਰਿਹਾ, ਛੋਟਾ ਆ ਗਿਆ। ਸੋ ਉਹਨਾਂ ਦੇ ਹੱਥੋਂ ਹੁਣ ਜਿਹੜਾ ਅਕਾਲੀ ਦਲ ਹੈ ਉਹ ਛੁੱਟ ਜਾਏਗਾ, ਮਤਲਬ ਆਜ਼ਾਦ ਹੋ ਜਾਏਗਾ। ਤੁਹਾਨੂੰ ਕੀ ਲੱਗਦਾ ਵੀ ਅਗਲੇ ਜਿਹੜੇ ਆ ਕੇ ਬੈਠੇ ਹੋਏ ਨੇ ਉਹ ਬੜੇ ਸੁਥਰੇ ਨੇ? ਸੋ ਉਹ ਇਹਨਾਂ ਤੋਂ ਵੀ ਜਿਹੜੇ ਨੇ ਉਹ ਦੋ ਕਦਮ ਅੱਗੇ ਹੋਣਗੇ। ਸੋ ਤੁਹਾਡਾ ਇਹਦੇ ਵਿੱਚ ਕਿਤੇ ਵੀ ਭਲਾ ਨਹੀਂ ਹੈਗਾ। ਇਹ ਗੱਲਾਂ ਸਾਨੂੰ ਸੋਚਣੀਆਂ ਪੈਣੀਆਂ।
ਤਾਂ ਇਸ ਦੇ ਨਾਲ ਇੱਕ ਹੋਰ ਵੱਡੀ ਜੋ ਅਪਡੇਟ ਸਾਹਮਣੇ ਆਈ ਹੈ, ਉਹ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਬ੍ਰਦਰ ਨੂੰ ਕਹਿ ਲਓ ਕਿ ਅੱਜ ਜ਼ਮਾਨਤ ਮਿਲ ਗਈ ਹੈ। ਕਿਵੇਂ ਦੇਖਦੇ ਹੋ ਉਹਨਾਂ ਦੇ ਬ੍ਰਦਰ ਨੂੰ ਜ਼ਮਾਨਤ ਮਿਲ ਜਾਣਾ?
ਜੀ, ਫਿਲੌਰ ਦੀ ਅਦਾਲਤ ਵੱਲੋਂ ਉਹਨਾਂ ਨੂੰ ਅੱਜ ਜ਼ਮਾਨਤ ਜਿਹੜੀ ਉਹ ਦੇ ਦਿੱਤੀ ਗਈ ਹੈ ਤੇ ਉਹ ਹੁਣ ਬਾਹਰ ਆਉਣਗੇ ਜ਼ਮਾਨਤ ਦੇ ਉੱਤੇ, ਫਿਰ ਉਹਨਾਂ ਦੀ ਕਾਰਵਾਈ ਜਿਹੜੀ ਹੈ ਉਹ ਇਸੇ ਤਰੀਕੇ ਦੇ ਨਾਲ ਚੱਲੀ ਜਾਏਗੀ ਜਾਂ ਫਿਰ ਜੋ ਵੀ ਹੋਏਗਾ ਉਹ ਆਉਂਦੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਪਰ ਫਿਲਹਾਲ ਦੀ ਜਿਹੜੀ ਇਹ ਸਕੂਨ ਦੇਣ ਵਾਲੀ ਖਬਰ ਹੈ ਕਿ ਉਹਨਾਂ ਨੂੰ ਜ਼ਮਾਨਤ ਜਿਹੜੀ ਹੈ ਉਹ ਮਿਲ ਚੁੱਕੀ ਹੈ। ਹੁਣ ਜੇ ਤਾਂ ਉਹਨਾਂ ਦੇ ਉੱਤੇ ਪਾਬੰਦੀਆਂ ਨਾ ਹੋਈਆਂ, ਕਿਉਂਕਿ ਕਈ ਵਾਰੀ ਇਹ ਹੁੰਦਾ ਜ਼ਮਾਨਤ ਤੇ ਆਏ ਬੰਦੇ ਦੇ ਉੱਤੇ ਪਾਬੰਦੀ ਹੁੰਦੀ ਹੈ ਕਿ ਤੁਸੀਂ ਮੀਡੀਆ ਦੇ ਵਿੱਚ ਜਾ ਕੇ ਗੱਲ ਨਹੀਂ ਕਰ ਸਕਦੇ। ਸੋ ਜੇ ਤਾਂ ਇਸ ਤਰ੍ਹਾਂ ਦੀਆਂ ਪਾਬੰਦੀਆਂ ਉਹਨਾਂ ਤੇ ਨਾ ਹੋਈਆਂ ਤਾਂ ਉਹ ਜ਼ਰੂਰ ਆ ਕੇ ਮੀਡੀਆ ਦੇ ਵਿੱਚ ਦੱਸਣਗੇ ਕਿ ਉਹਨਾਂ ਨਾਲ ਵਾਪਰਿਆ ਕੀ ਹੈ, ਕਿਹੜੀ ਸਾਜ਼ਿਸ਼ ਹੈ, ਜਾਂ ਫਿਰ ਉਹ ਵਾਕਿਆ ਹੀ ਸੱਚੀ ਮੁੱਚੀ ਹੋਈ ਕੋਈ ਇਸ ਤਰ੍ਹਾਂ ਦਾ ਕੰਮ ਕਰ ਰਹੇ ਸੀ। ਇਹ ਸਾਰੀ ਗੱਲਬਾਤ ਜਿਹੜੀ ਹੈ ਉਹਨਾਂ ਕੋਲੋਂ ਪਤਾ ਲੱਗਣੀ ਹੈ। ਪਰ ਜੇਕਰ ਉਹਨਾਂ ਦੇ ਉੱਤੇ ਸ਼ਰਤਾਂ ਨਾ ਹੋਈਆਂ, ਮੈਂ ਜਿਵੇਂ ਪਹਿਲਾਂ ਕਿਹਾ ਕਿ ਜ਼ਮਾਨਤ ਦੇ ਉੱਤੇ ਆਇਆਂ ਦੇ ਉੱਤੇ ਸ਼ਰਤਾਂ ਹੁੰਦੀਆਂ। ਬੜੇ ਆ ਜਿਹੜੇ ਖਾੜਕੂ ਸਿੰਘ ਨੇ ਉਹ ਵੀ ਜਦੋਂ ਜ਼ਮਾਨਤਾਂ ਤੇ ਆਉਂਦੇ ਆ ਤੇ ਉਹਨਾਂ ਨੂੰ ਕਿਹਾ ਹੁੰਦਾ ਵੀ ਤੁਸੀਂ ਕੋਈ ਇੰਟਰਵਿਊ ਨਹੀਂ ਦੇ ਸਕਦੇ, ਜਾਂ ਫਿਰ ਹੋਰ ਵੀ ਆਪਾਂ ਕਹਿ ਲਈਏ ਪਰਮਜੀਤ ਸਿੰਘ ਭਿਓਰਾ ਹੋਰੀ ਜਦੋਂ ਆਪਣੇ ਸੰਸਕਾਰ ਤੇ ਆਉਂਦੇ ਆ ਆਪਣੇ ਮਾਪਿਆਂ ਦੇ, ਤਾਂ ਉਸ ਵੇਲੇ ਵੀ ਉਹਨਾਂ ਨੂੰ ਇਹੀ ਗੱਲਾਂ ਹੁੰਦੀਆਂ ਨੇ ਵੀ ਤੁਸੀਂ ਕੋਈ ਮਾਈਕ ਦੇ ਵਿੱਚ ਨਹੀਂ ਬੋਲ ਸਕਦੇ, ਕੋਈ ਤੁਸੀਂ ਬਿਆਨ ਨਹੀਂ ਦੇ ਸਕਦੇ। ਇਸੇ ਤਰੀਕੇ ਨਾਲ ਤੁਹਾਨੂੰ ਪਤਾ ਹੋਣਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ 10 ਸ਼ਰਤਾਂ ਲਾਈਆਂ ਕਿ ਤੁਹਾਨੂੰ ਜ਼ਮਾਨਤ ਤੇ ਲੈ ਕੇ ਤਾਂ ਚੱਲੇ ਆ, ਪਰ ਤੁਸੀਂ ਇੱਕ ਵੀ ਜਿਹੜਾ ਸ਼ਬਦ ਹੈ ਉਹ ਨਹੀਂ ਬੋਲ ਸਕਦੇ, ਕੋਈ ਸਟੇਟਮੈਂਟ ਨਹੀਂ ਦੇ ਸਕਦੇ। ਸੋ ਦੇਖਦੇ ਹਾਂ ਆਪਾਂ ਆਉਂਦੇ ਸਮੇਂ ਦੇ ਵਿੱਚ ਕਿ ਜੇ ਉਹ ਬਿਆਨ ਦੇ ਦਿੰਦੇ ਨੇ ਭਈ ਆਪਣੇ ਨਾਲ ਉਹਨਾਂ ਦੇ ਨਾਲ ਵਾਪਰਿਆ ਕੀ ਹੈ, ਸੋ ਫਿਰ ਵਧੀਆ ਹੋ ਜਾਏਗਾ, ਲੋਕਾਂ ਦੇ ਸਾਹਮਣੇ ਕਲੈਰਿਟੀ ਹੋ ਜਾਏਗੀ। ਸੋ ਚੰਗੀ ਖਬਰ ਹੈ ਕਿ ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ।
ਜੀ, ਜਿਸ ਨਾਲ ਇਸ ਦੇ ਨਾਲ ਤੁਹਾਡਾ ਧੰਨਵਾਦ ਕਰਦੇ ਹਾਂ ਅਤੇ PRIDE PUNJAB TV ਦੇ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ। ਜਿੱਦਾਂ ਕਿ ਹੋਰ ਵੱਡਾ ਇਸ਼ੂ ਹੋਏਗਾ, ਦੁਬਾਰਾ ਤੁਹਾਡੇ ਨਾਲ ਜੁੜਾਂਗੇ ਅਤੇ ਵਿਚਾਰ ਜੋ ਤੁਹਾਡੇ ਵਿਚਾਰ ਨੇ ਦਰਸ਼ਕਾਂ ਦੇ ਅੱਗੇ ਰੱਖਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।
ਧੰਨਵਾਦ ਜੀ, ਧੰਨਵਾਦ। ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਵੱਧ ਤੋਂ ਵੱਧ ਸਾਡਾ ਫੇਸਬੁੱਕ ਪੇਜ ਹੈ, ਉਹਨੂੰ ਤੁਸੀਂ ਫੋਲੋ ਜ਼ਰੂਰ ਕਰਨਾ ਹੈ, ਕਿਉਂਕਿ ਕਾਫੀ ਰਿਸਟ੍ਰਿਕਸ਼ਨਸ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਲੱਗੀਆਂ ਤੇ ਉਹਦੀ ਰੀਚ ਜਿਹੜੀ ਹੈ ਉਹ ਬਹੁਤ ਡਾਊਨ ਹੋਈ ਹੈ। ਸੋ ਜਿੱਥੇ ਤੁਸੀਂ YouTube channel ਦੇ ਉੱਤੇ ਸਾਡੇ ਨਾਲ ਜੁੜੇ ਹੋਏ ਹੋ, ਸਾਨੂੰ ਸਬਸਕ੍ਰਾਈਬ ਕਰ ਰਹੇ ਹੋ, ਉੱਥੇ ਸਾਡਾ ਫੇਸਬੁੱਕ ਪੇਜ ਜ਼ਰੂਰ ਫਾਈਂਡ ਕਰਕੇ ਤੇ ਉਹਨੂੰ ਫੋਲੋ ਕਰੋ ਜੀ। ਧੰਨਵਾਦ।